ਆਹ ਦੁਬਈ ਮਾਲ ਦੇ ਹੁਣ ਬਾਹਰ ਆ ਗਏ ਆ ਆਪਾਂ, ਤੁਹਾਨੂੰ ਬਾਹਰੋਂ ਬਾਹਰੋਂ ਵੀ ਦਿਖਾ ਦਿੰਨੇ ਆ। ਤਾਂ ਫਿਰ ਆਪਾਂ ਇੱਥੇ ਹੀ ਮਤਲਬ ਕਿ ਬਾਹਲੀ ਲੰਬੀ ਵੀਡੀਓ ਨਹੀਂ ਬਣਾ ਸਕਦੇ ਹੈਗੇ, ਬਾਹਰੋਂ ਬਾਹਰੋਂ ਤੁਹਾਨੂੰ ਦਿਖਾ ਦਿੰਨੇ ਹੁਣ। ਚੱਲੀਏ ਫੇਰ, ਇੱਥੇ ਕਿਤੇ ਹੋਣਾ ਆ, ਚੱਲ ਜਾ। ਹੁਣ ਬਾਹਰੋਂ ਬਾਹਰੋਂ ਹੀ ਤੁਹਾਨੂੰ ਆਪਾਂ ਦਿਖਾ ਦੇਣਾ ਆ। ਅੰਦਰੋਂ ਆਪਾਂ ਨਿਕਲੇ ਆ ਬਾਹਰ। ਮਾਲ ਬਹੁਤ ਵੱਡਾ, ਇੰਨੀ ਵੀਡੀਓ ਬਣਾਉਣੀ ਬੜੀ ਔਖੀ ਆ ਯਾਰ। ਤੇ ਤੁਹਾਨੂੰ ਤੁਹਾਨੂੰ ਬਾਹਰੋਂ ਬਾਹਰੋਂ ਥੋੜ੍ਹਾ ਬਹੁਤਾ ਦਿਖਾ ਕੇ ਤੇ ਫਿਰ ਆਪਾਂ ਮਤਲਬ ਕਿ ਡੀ ਐਂਡ ਕਰੀਏ। ਆਹ ਦੇਖੋ, ਆਹ ਮਾਲ ਦੇ ਬਾਹਰ ਦੀਆਂ ਰੌਣਕਾਂ ਆ। ਰਸ਼ ਬਹੁਤ ਜ਼ਿਆਦਾ, ਛੁੱਟੀਆਂ ਚੱਲਦੀਆਂ ਪਈਆਂ ਨੈਸ਼ਨਲ ਡੇ ਦਾ ਕਰਕੇ ਤੇ ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਰਸ਼। ਤੁਸੀਂ ਦੇਖਦੇ ਹੋਣੇ, ਦੇਖੋ ਕਿੱਥੇ ਆ ਸਦਾਮ ਜੋੜਾ।
नॉर्मली घूम रहे हैं, कुछ नहीं कर रहे।
ਇਹ ਕੌਣ ਜਾਣਤਾ ਇਨਕੋ।
<laughs> देखो देखो देखो, कैमरा लेके घूम रहा है, वीडियो बना रहा है।
ਉਹ ਦੇਖੋ,
एक आदमी रखा हुआ है भाई। हाँ, ये भी है, ये भी, ये भी, ये लड़का को भी देखा, ये जो बैग टांगा हुआ है, देखो भाजी, ये बैग टांगा हुआ बच्चे, ब- देखो इसको,
ਹਾਂ ਆਹ ਦੇਖੋ ਭਾਈ, ਇਹ ਬੰਦੇ ਵੀ ਜਿਹੜੇ ਇੰਸਟਾਗ੍ਰਾਮ ਦੀਆਂ ਰੀਲਾਂ ਰੂਲਾਂ ਬਣਾਉਂਦੇ ਆ। ਆਹ ਦੋ, ਇੱਕ ਦੇ ਪਿੱਛੇ ਬੈਗ ਪਾਇਆ ਆ, ਇੱਕ ਜਿਹੜਾ ਬਲੈਕ ਕੋਟ ਵਾਲਾ ਆ।
फोटो खिंचवा लो साथ में।
ਨਹੀਂ ਕੀ ਖਿਚਾਉਣੀ।
हम्म, खिंचवा। देखो देखो, यही है।
ਹਾਂ ਵੀ ਤੁਹਾਨੂੰ ਮੈਂ ਦਿਖਾਉਂਦਾ ਆ। ਅਸਮੀ
<laughs> ये लोग का वीडियो बहुत आता है।
ਮੈਂ ਨਹੀਂ ਦੇਖਾ।
ਕੀ ਨਾਮ ਹੈ ਇਹਦਾ?
ਚਲੋ ਠੀਕ ਹੈ ਫਿਰ ਦੋਸਤੋ, ਉਹ ਜਿੰਨੀ ਤੁਹਾਨੂੰ ਮੈਂ ਦਿਖਾ ਸਕਦਾ ਸੀ, ਜਿੰਨਾ ਦਿਖਾ ਸਕਦਾ ਸੀ ਦਿਖਾਤਾ। ਹੁਣ ਫਿਰ ਦੇਖਾਂਗੇ ਅੱਗੇ ਜਦੋਂ ਫਿਰ ਟਾਈਮ ਮਿਲਿਆ ਕਿਤੇ ਘੁੰਮਣ ਆਵਾਂਗੇ ਤੇ ਹੋਰ ਤੁਹਾਨੂੰ ਦਿਖਾ ਦਾਂਗੇ। ਤੇ ਹੁਣ ਚੰਗਾ ਫਿਰ ਤੁਹਾਨੂੰ ਸਾਰਿਆਂ ਨੂੰ। ਚਲੋ ਠੀਕ ਹੈ ਦੋਸਤੋ, ਚੰਗਾ ਫਿਰ ਤੁਹਾਨੂੰ ਸਾਰਿਆਂ ਨੂੰ। ਹੁਣ ਆਪਾਂ ਜਿੰਨੀ ਕਿਤੇ ਵੀਡੀਓ ਬਣਾਉਣੀ ਸੀ ਬਣਾ ਦਿੱਤੀ ਆ। ਹੁਣ ਆਪਾਂ ਗਾਂਹ ਹੋਰ ਕਿਤੇ ਘੁੰਮਣ ਜਾਂਦੇ ਆ ਤੇ ਉੱਥੇ ਬਣਾਉਂਦੇ ਆ ਵੀਡੀਓ।
ਚਲੋ ਠੀਕ ਆ ਫਿਰ ਦੋਸਤੋ, ਤੇ ਹੁਣ ਜਿੰਨੀ ਮੈਂ ਦਿਖਾਉਣੀ ਸੀ ਤੁਹਾਨੂੰ ਦਿਖਾਤੀ। ਅੰਦਰ ਵੀ ਆਪਾਂ ਤੁਹਾਨੂੰ ਮਾਲ ਜਿੰਨਾ ਕੁ ਦਿਖਾ ਸਕਦੇ ਦਿਖਾਤਾ, ਜਿਹੜਾ ਬਾਹਰਲਾ ਸੀਗਾ ਤਾਂ ਉਹ ਵੀ ਦਿਖਾ ਦਿੱਤਾ। ਤੇ ਹੁਣ ਆਪਾਂ ਗਾਂਹ ਕਿਤੇ ਹੋਰ ਘੁੰਮਣ ਜਾਵਾਂਗੇ ਤਾਂ ਤੁਹਾਨੂੰ ਦਿਖਾ ਦੇਵਾਂਗੇ, ਠੀਕ ਆ ਨਾ। ਤੇ ਕਿਉਂਕਿ ਹੁਣ ਕੰਟੀਨਿਊ ਵੀਡੀਓ ਬਣਾਉਣੀ ਵੀ ਔਖੀ ਆ, ਮੋਬਾਈਲ ਦੀ ਬੈਟਰੀ ਵੀ ਖਤਮ ਹੋ ਗਈ ਆ, ਠੀਕ ਆ ਨਾ। ਚਲੋ ਦੇਖਦੇ ਕਿਤੇ ਹੋਰ ਪਾਸੇ ਜਾਂਦੇ ਹਾਂ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੇ ਚਲੋ ਠੀਕ ਆ ਫਿਰ ਦੋਸਤੋ, ਜਿੱਦਾਂ ਮੈਂ ਤੁਹਾਨੂੰ ਕਿਹਾ ਵੀ ਵਿੱਚ ਵਿੱਚ ਜਿੱਦਾਂ ਆਪਾਂ ਨੂੰ ਮੌਕਾ ਮਿਲਦਾ ਤੁਹਾਨੂੰ ਦਿਖਾਈ ਜਾਵਾਂਗੇ। ਤੇ ਆਹ ਦੇਖੋ ਹੁਣ ਇੱਧਰ ਮਤਲਬ ਕਿ ਹੈ ਤਾਂ ਪੂਰੀਆਂ ਰੌਣਕਾਂ ਬਹੁਤ ਲੱਗੀਆਂ ਪਈਆਂ। ਵੀਡੀਓ ਤਾਂ ਜਿੰਨੀ ਮਰਜ਼ੀ ਲੰਬੀ ਬਣਾ ਲਈਏ, ਪਰ ਟਾਈਮ ਵੀ ਆਪਣੇ ਕੋਲ ਉਨਾ ਕੁ ਆ ਨਾ। ਤੇ ਚਲੋ ਠੀਕ ਆ ਵੀ, ਤੇ ਹੁਣ ਗਾਂਹ ਕਿਤੇ ਹੋਰ ਜਾਂਦੇ ਹਾਂ। ਅੱਜ ਆਪਾਂ ਨਿਕਲੇ ਪਏ ਆ, ਇੱਕ ਜਗ੍ਹਾ ਤੇ ਹੋਰ ਜਾਣਾ ਆ। ਜੇ ਉੱਥੇ ਪਹੁੰਚੇ ਆਪਾਂ ਤੇ ਉੱਥੇ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਆਪਾਂ ਵੀਡੀਓ ਅਪਲੋਡ ਕਰਦੇ ਹਾਂ ਆਪਾਂ ਜਾ ਕੇ ਉੱਥੇ ਦੀ ਵੀ ਬਣਾ ਕੇ, ਤੇ ਉਹ ਵੀ ਜਗ੍ਹਾ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਹੁਣ ਆਪਾਂ ਜਾਣਾ ਆ ਗਲੋਬਲ ਵਿਲੇਜ, ਦੇਖਦੇ ਹਾਂ ਉੱਥੇ ਟਿਕਟ ਮਿਲਦੀ ਆ ਜਾਂ ਨਹੀਂ, ਕਿਉਂਕਿ ਆਪਾਂ ਨੂੰ ਪਹਿਲਾਂ ਫਿਊਚਰ ਮਿਊਜ਼ੀਅਮ ਤਾਂ ਮਿਲੀ ਨਹੀਂ ਹੈਗੀ। ਤੇ ਚਲੋ ਠੀਕ ਆ ਫਿਰ, ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, ਤੇ ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਰੈਂਡਮਲੀ ਜਦੋਂ ਮੈਂ ਕਦੇ ਘੁੰਮਣ ਘਾਮਣ ਜਾਂਦਾ ਵੀਡੀਓ ਅਪਲੋਡ ਕਰ ਦਿੰਦਾ ਆ, ਤੇ ਤੁਸੀਂ ਵੀ ਇੰਜੋਏ ਕਰ ਸਕਦੇ ਆ। ਤੇ ਨਾਲ ਨਾਲ ਜਿਹੜਾ ਮੈਨੂੰ ਵੀ ਇਹ ਬੈਨੀਫਿਟ ਮਿਲੂਗਾ ਕਿ ਚਲੋ ਮੇਰਾ ਚੈਨਲ ਗਰੋ ਕਰਦਾ, ਠੀਕ ਆ ਨਾ। ਚਲੋ ਠੀਕ ਆ ਫਿਰ।